ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Knniting In Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਮੈਂ ਇਹ Gents Sweater ਬਣਾ ਕੇ ਤਿਆਰ ਕੀਤਾ ਹੋਇਆ ਹੈ। ਕਾਲੇ ਰੰਗ ਦੀ ਉੱਨ ਦੇ ਨਾਲ ਇਹ ਸਵੈਟਰ ਬਣਾਇਆ ਹੋਇਆ ਹੈ ਤੇ ਬਣਿਆ ਹੋਇਆ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਲੱਗਦਾ ਹੈ। ਜਿਹੜਾ ਇਹਦੇ ਉੱਪਰ ਆਪਾਂ ਡਿਜ਼ਾਈਨ ਪਾਇਆ ਹੋਇਆ ਹੈ, ਕਾਲੇ ਰੰਗ ਦੀ ਉੱਨ ਦੇ ਉੱਪਰ ਵੀ ਇਹ ਡਿਜ਼ਾਈਨ ਬਹੁਤ ਹੀ ਸੋਹਣਾ ਉੱਠ ਕੇ ਨਜ਼ਰ ਆ ਰਿਹਾ ਹੈ। ਤੇ ਅੱਜ ਦੀ ਇਸ ਵੀਡੀਓ ਵਿੱਚ ਮੈਂ ਇਸ ਡਿਜ਼ਾਈਨ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਜਿਹੜੀ ਆਪਾਂ ਕਰੋਪ ਕੋਟੀ ਬਲੈਕ ਕਲਰ ਦੀ ਬਣਾਈ ਹੋਈ ਸੀ, ਇਹ ਡਿਜ਼ਾਈਨ ਉਸ ਦੇ ਉੱਪਰ ਵੀ ਪਾਇਆ ਹੋਇਆ ਸੀ ਤੇ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਏ ਸੀ ਕਿ ਇਸ ਡਿਜ਼ਾਈਨ ਬਾਰੇ ਦੱਸੋ, ਤੇ ਅੱਜ ਦੀ ਇਸ ਵੀਡੀਓ ਵਿੱਚ ਮੈਂ ਇਸ ਡਿਜ਼ਾਈਨ ਬਾਰੇ ਦੱਸ ਰਹੀ ਹਾਂ। ਸਿੱਧੀ ਸਿਲਾਈ ਤੋਂ ਆਪਾਂ ਇਹ ਡਿਜ਼ਾਈਨ ਸ਼ੁਰੂ ਕਰਨਾ ਹੈ। ਸਿੱਧੀ ਸਿਲਾਈ ਤੋਂ ਆਪਾਂ ਇਹ ਡਿਜ਼ਾਈਨ ਸ਼ੁਰੂ ਕਰਨਾ। ਇੱਕ ਕੁੰਡਾ ਉਤਾਰ ਕੇ ਧਾਗਾ ਅੱਗੇ ਰੱਖ ਕੇ ਅਗਲੇ ਤਿੰਨ ਕੁੰਡੇ ਆਪਾਂ ਉਲਟੇ ਬੁਣਾਂਗੇ। ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕਰਕੇ ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ, ਦੋ ਕੁੰਡੇ ਸਿੱਧੇ। ਬਸ ਇਸੇ ਨੂੰ ਹੀ ਆਪਾਂ ਪੰਜ ਕੁੰਡਿਆਂ ਨੂੰ ਵਾਰ-ਵਾਰ ਰਿਪੀਟ ਕਰਨਾ। ਤਿੰਨ ਕੁੰਡੇ ਉਲਟੇ, ਦੋ ਕੁੰਡੇ ਸਿੱਧੇ। ਆਹ ਦੇਖੋ ਜੀ, ਇੱਕ ਕੁੰਡਾ ਉਤਾਰ ਕੇ ਤਿੰਨ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਫਿਰ ਤਿੰਨ ਕੁੰਡੇ ਉਲਟੇ ਤੇ ਦੋ ਕੁੰਡੇ ਸਿੱਧੇ। ਧਾਗਾ ਅੱਗੇ ਕਰਕੇ ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕਰਕੇ ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ। ਹਾਂਜੀ, ਤਿੰਨ ਕੁੰਡੇ ਉਲਟੇ ਤੇ ਲਾਸਟ ਵਾਲਾ ਇੱਕ ਕੁੰਡਾ ਸਿੱਧਾ। ਧਾਗਾ ਪਿੱਛੇ ਰੱਖ ਕੇ ਲਾਸਟ ਵਾਲਾ ਕੁੰਡਾ ਸਿੱਧਾ। ਹਾਂਜੀ, ਹੁਣ ਆਪਾਂ ਆ ਗਏ ਹਾਂ ਪੁੱਠੀ ਸਿਲਾਈ ਤੇ ਪੁੱਠੀ ਸਿਲਾਈ ਆਪਾਂ ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਨੀ ਹੈ। ਪੁੱਠੀ ਸਿਲਾਈ ਆਪਾਂ ਸਾਰੀ ਸਿਲਾਈ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਨੀ ਹੈ। ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਇਹ ਜਿਹੜਾ ਡਿਜ਼ਾਈਨ ਆਪਾਂ ਬਣਾ ਰਹੇ ਹਾਂ, ਇਹ ਆਪਾਂ ਜਿਹੜੀ ਬਲੈਕ ਕਲਰ ਦੀ ਕਰੋਪ ਕੋਟੀ ਬਣਾਈ ਹੋਈ ਸੀ ਉਹਦੇ ਉੱਪਰ ਵੀ ਇਹੀ ਡਿਜ਼ਾਈਨ ਪਾਇਆ ਹੋਇਆ ਤੇ ਉਹਦੇ ਉੱਪਰ ਵੀ ਇਹ ਡਿਜ਼ਾਈਨ ਬਹੁਤ ਹੀ ਸੋਹਣਾ ਉੱਠ ਕੇ ਨਜ਼ਰ ਆ ਰਿਹਾ। ਬਲੈਕ ਕਲਰ ਦੀ, ਕਾਲੇ ਰੰਗ ਦੀ ਕੋਟੀ ਬਣਾਈ ਹੋਈ ਸੀ ਤੇ ਬਣਾਉਣਾ ਇਸ ਡਿਜ਼ਾਈਨ ਨੂੰ ਬਿਲਕੁਲ ਆਸਾਨ ਹੈ। ਪੁੱਠੀ ਸਿਲਾਈ ਤੋਂ ਸਾਰਾ ਉਲਟਾ ਉਲਟਾ ਬੁਣਨਾ।
ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ ਤੇ। ਸਿੱਧੀ ਸਿਲਾਈ ਆਪਾਂ ਇੱਕ ਕੁੰਡਾ ਉਤਾਰ ਕੇ ਧਾਗਾ ਅੱਗੇ ਰੱਖਾਂਗੇ, ਅਗਲੇ ਦੋ ਕੁੰਡੇ ਉਲਟੇ ਬਣਾਵਾਂਗੇ। ਧਾਗਾ ਪਿੱਛੇ ਰੱਖ ਕੇ ਇੱਕ ਉਲਟਾ ਕੁੰਡਾ ਤੇ ਇੱਕ ਸਿੱਧਾ ਕੁੰਡਾ ਲੈ ਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਬਣਾਵਾਂਗੇ। ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਅੱਗੇ ਕਰਾਂਗੇ ਤੇ ਇੱਕ ਸਿੱਧੇ ਕੁੰਡੇ ਦੇ ਨਾਲ ਫਿਰ ਇੱਕ ਉਲਟਾ ਕੁੰਡਾ ਲੈ ਕੇ ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਬਣਾਵਾਂਗੇ। ਇੱਕ ਆਪਾਂ ਵਲ ਪਾਉਣਾ ਤੇ ਦੋ ਦੋਨਾਂ ਸਾਈਡਾਂ ਤੋਂ ਇੱਕ ਇੱਕ ਕੁੰਡਾ ਘਟਾਉਣਾ। ਫਿਰ ਧਾਗਾ ਅੱਗੇ ਰੱਖ ਕੇ ਇੱਕ ਇੱਕ ਕੁੰਡਾ ਉਲਟਾ, ਧਾਗਾ ਅੱਗੇ ਰੱਖ ਕੇ ਇੱਕ ਕੁੰਡਾ ਉਲਟਾ, ਫਿਰ ਧਾਗਾ ਪਿੱਛੇ ਕਰਾਂਗੇ, ਇੱਕ ਉਲਟਾ ਕੁੰਡਾ ਤੇ ਇੱਕ ਸਿੱਧਾ ਕੁੰਡਾ ਲੈ ਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਬਣਾਵਾਂਗੇ। ਧਾਗਾ ਅੱਗੇ ਕਰਾਂਗੇ, ਫਿਰ ਇੱਕ ਸਿੱਧਾ ਕੁੰਡਾ ਇਸ ਤਰ੍ਹਾਂ ਪਲਟ ਕੇ ਤੇ ਇੱਕ ਨਾਲ ਉਲਟਾ ਕੁੰਡਾ ਲੈ ਕੇ ਫਿਰ ਆਪਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਬਣਾਵਾਂਗੇ। ਬਸ ਇਸੇ ਤਰ੍ਹਾਂ ਹੀ ਆਪਾਂ ਵਾਰ-ਵਾਰ ਰਿਪੀਟ ਕਰਨਾ। ਦੋ ਕੁੰਡਿਆਂ ਤੋਂ ਇੱਕ ਕੁੰਡਾ ਬਣਾਉਣਾ, ਇੱਕ ਆਪਾਂ ਵਲ ਪਾਉਣਾ ਵਿੱਚ ਤੇ ਫਿਰ ਅੱਗੇ ਫਿਰ ਇੱਕ ਦੋ ਕੁੰਡਿਆਂ ਤੋਂ ਇੱਕ ਕੁੰਡਾ ਬਣਾਉਣਾ। ਦੇਖੋ ਜੀ, ਇਸ ਤਰ੍ਹਾਂ ਲਾਸਟ ਵਾਲੇ ਦੋ ਕੁੰਡੇ ਉਲਟੇ ਤੇ ਇੱਕ ਕੁੰਡਾ ਸਿੱਧਾ। ਹਾਂਜੀ, ਪੁੱਠੀ ਸਿਲਾਈ ਤੋਂ ਆਪਾਂ ਸਾਰਾ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਨਾ ਹੈ। ਪੁੱਠੀ ਸਿਲਾਈ ਸਾਰੇ ਸਵੈਟਰ ਦੇ ਵਿੱਚ ਪੁੱਠੀ ਸਿਲਾਈ ਸਾਰਾ ਆਪਾਂ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਨਾ। ਬਹੁਤ ਹੀ ਸੋਹਣੀ ਇਹ ਡੱਬੀ ਜੀ ਬਣ ਕੇ ਤਿਆਰ ਹੋਊਗੀ ਆਪਣੀ। ਡਿਜ਼ਾਈਨ ਬਣਿਆ ਹੋਇਆ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਲੱਗਦਾ। ਕਾਲੇ ਰੰਗ ਦੀ ਕੋਟੀ ਦੇ ਉੱਪਰ ਵੀ ਬਣ ਕੇ ਇਹ ਬਹੁਤ ਹੀ ਵਧੀਆ ਨਜ਼ਰ ਆ ਰਿਹਾ। ਹਾਂਜੀ, ਹੁਣ ਆਪਾਂ ਆ ਗਏ ਸਿੱਧੀ ਸਿਲਾਈ। ਸਿੱਧੀ ਸਿਲਾਈ ਆਪਾਂ ਇੱਕ ਕੁੰਡਾ ਉਤਾਰ ਕੇ ਧਾਗਾ ਅੱਗੇ ਰੱਖ ਕੇ ਦੋ ਕੁੰਡੇ ਉਲਟੇ ਤੇ ਆਹ ਵਾਲਾ ਕੁੰਡਾ ਆਪਾਂ ਸਿੱਧਾ ਬੁਣਾਂਗੇ, ਫਿਰ ਧਾਗੇ ਤੇ ਵਲ ਦਾਂਗੇ ਤੇ ਇੱਕ ਕੁੰਡਾ ਸਿੱਧਾ, ਫਿਰ ਧਾਗੇ ਤੇ ਵਲ ਦਾਂਗੇ ਤੇ ਆਹ ਵਾਲੇ ਕੁੰਡੇ ਦੇ ਨਾਲ ਆਪਾਂ ਹੁਣ ਦੋ ਕੁੰਡੇ ਘਟਾਵਾਂਗੇ, ਇੱਕ ਪੁੱਠਾ ਕੁੰਡਾ ਤੇ ਇੱਕ ਸਿੱਧਾ ਕੁੰਡਾ। ਇੱਥੇ ਹੁਣ ਆਪਣੇ ਕੁੰਡੇ ਪੂਰੇ ਹੋ ਜਾਣਗੇ। ਪਹਿਲਾਂ ਪਿਛਲੀ ਸਿਲਾਈ ਆਪਾਂ ਇੱਕ ਕੁੰਡਾ ਵਧਾਇਆ ਵਧਾਇਆ ਸੀ, ਦੋ ਦੋਨਾਂ ਪਾਸੋਂ ਦੋ ਇੱਕ ਇੱਕ ਕੁੰਡਾ ਘਟਾਇਆ ਸੀ ਤੇ ਹੁਣ ਆਪਾਂ ਇੱਕ ਕੁੰਡਾ ਘਟਾਉਣਾ ਹੈ ਤੇ ਦੋਨਾਂ ਸਾਈਡਾਂ ਤੋਂ ਇੱਕ ਇੱਕ ਕੁੰਡਾ ਵਧਾਉਣਾ ਹੈ। ਆਹ ਦੇਖੋ ਜੀ, ਇੱਕ ਕੁੰਡਾ ਸਿੱਧਾ ਧਾਗੇ ਤੇ ਵਲ ਦਾਂਗੇ, ਇੱਕ ਕੁੰਡਾ ਸਿੱਧਾ, ਫਿਰ ਧਾਗੇ ਤੇ ਵਲ ਦਾਂਗੇ ਤੇ ਆਹ ਵਾਲੇ ਕੁੰਡੇ ਦੇ ਨਾਲ ਇੱਕ ਕੁੰਡਾ ਜਿਹੜਾ ਉਲਟਾ ਕੁੰਡਾ ਹੈ ਉਸ ਨੂੰ ਆਪਾਂ ਇਸ ਤਰ੍ਹਾਂ ਘਟਾ ਦਾਂਗੇ ਤੇ ਲਾਸਟ ਵਾਲੇ ਦੋ ਕੁੰਡੇ ਸਿੱਧੇ।
ਪੁੱਠੀ ਸਿਲਾਈ ਆਪਾਂ ਸਾਰਾ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਪੁੱਠੀ ਸਿਲਾਈ ਸਾਰਾ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਹਾਂਜੀ, ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਪਹਿਲਾਂ ਸਿੱਧੀ ਸਿਲਾਈ ਤੋਂ ਆਪਾਂ ਜਦੋਂ ਡਿਜ਼ਾਈਨ ਪਾਉਣਾ, ਉਹਦੇ ਵਿੱਚ ਆਪਾਂ ਇੱਕ ਕੁੰਡਾ ਵਧਾਉਣਾ ਅਤੇ ਦੋਨਾਂ ਸਾਈਡਾਂ ਤੋਂ ਇੱਕ ਇੱਕ ਕੁੰਡਾ ਘਟਾਉਣਾ। ਫਿਰ ਉਸ ਤੋਂ ਅਗਲੀ ਸਿਲਾਈ ਆਪਾਂ ਇੱਕ ਦੋ ਕੁੰਡੇ ਵਧਾਉਣੇ ਨੇ ਅਤੇ ਇੱਕ ਸਾਈਡ ਤੋਂ ਇੱਕ ਕੁੰਡਾ ਘਟਾਉਣਾ, ਜਿਹੜਾ ਆਪਣਾ ਇੱਕ ਉਲਟਾ ਕੁੰਡਾ ਬਚ ਜਾਂਦਾ, ਫਿਰ ਆਪਾਂ ਉਸ ਨੂੰ ਘਟਾਉਣਾ ਹੈ। ਆਹ ਦੇਖੋ ਜੀ, ਇਸ ਤਰ੍ਹਾਂ ਇਸ ਤਰ੍ਹਾਂ ਆਪਣਾ ਇਹ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋਊਗਾ। ਹੁਣ ਆਪਾਂ ਉਸੇ ਨੂੰ ਹੀ ਵਾਰ-ਵਾਰ ਰਿਪੀਟ ਕਰਨਾ। ਆਹ ਦੇਖੋ ਜੀ, ਇੱਕ ਕੁੰਡਾ ਉਲਟਾ ਬਣਾ ਲਿਆ, ਦੋ ਕੁੰਡੇ ਸਿੱਧੇ। ਆਹ ਦੇਖੋ ਜੀ, ਆਹ ਵਾਲੇ ਦੋ ਕੁੰਡੇ ਆਪਣੇ ਸਿੱਧੇ ਆ ਗਏ ਅਤੇ ਵਿਚਾਲੇ ਜਿਹੜੇ ਆਪਣੇ ਤਿੰਨ ਕੁੰਡੇ ਨੇ ਉਹਨਾਂ ਨੂੰ ਆਪਾਂ ਉਲਟਾ ਬੁਣਾਂਗੇ। ਆਹ ਦੇਖੋ ਜੀ, ਦੋ ਕੁੰਡੇ ਸਿੱਧੇ ਆ ਜਾਣਗੇ ਆਪਣੇ ਅਤੇ ਵਿਚਾਲੇ ਵਾਲੇ ਤਿੰਨ ਕੁੰਡੇ ਉਲਟੇ। ਦੋ ਕੁੰਡੇ ਸਿੱਧੇ ਅਤੇ ਵਿਚਾਲੇ ਵਾਲੇ ਤਿੰਨ ਕੁੰਡੇ ਉਲਟੇ। ਲਾਸਟ 'ਤੇ ਦੋ ਕੁੰਡੇ ਫਿਰ ਸਿੱਧੇ ਅਤੇ ਇੱਕ ਲਾਸਟ ਵਾਲਾ ਕੁੰਡਾ ਵੀ ਸਿੱਧਾ। ਆਹ ਦੇਖੋ ਜੀ, ਇਸ ਤਰ੍ਹਾਂ ਆਪਣਾ ਇਹ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋਊਗਾ। ਇਸ ਡਿਜ਼ਾਈਨ ਨੂੰ ਹੀ ਆਪਾਂ ਵਾਰ-ਵਾਰ ਰਿਪੀਟ ਕਰਨਾ ਹੈ। ਜਿਹੜੇ ਤਿੰਨ ਕੁੰਡੇ ਅਤੇ ਦੋ ਕੁੰਡਿਆਂ ਤੋਂ ਆਪਾਂ ਇਹ ਸ਼ੁਰੂ ਕੀਤਾ ਸੀ, ਹੁਣ ਆਪਾਂ ਉਸੇ ਤਰ੍ਹਾਂ ਹੀ ਫਿਰ ਤਿੰਨ ਕੁੰਡਿਆਂ ਦੇ ਨਾਲ ਇੱਕ ਇੱਕ ਕੁੰਡਾ, ਜਿਹੜਾ ਸਿੱਧਾ ਕੁੰਡਾ, ਉਹਨਾਂ ਦੇ ਨਾਲ ਆਪਾਂ ਇੱਕ ਇੱਕ ਪੁੱਠਾ ਕੁੰਡਾ ਘਟਾਉਣਾ ਹੈ ਅਤੇ ਇਸੇ ਤਰ੍ਹਾਂ ਹੀ ਆਪਣਾ ਇਹ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋਊਗਾ। ਦੇਖੋ ਜੀ, ਇਸ ਤਰ੍ਹਾਂ ਆਪਣਾ ਇਹ ਡਿਜ਼ਾਈਨ ਬਣ ਕੇ ਤਿਆਰ ਹੁੰਦਾ। ਬਣਿਆ ਹੋਇਆ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਲੱਗਦਾ। ਜੈਂਟਸ ਸਵੈਟਰ ਉੱਪਰ ਇਸ ਨੂੰ ਬਣਾਇਆ ਹੋਇਆ। ਬਣਾਉਣਾ ਇਸ ਨੂੰ ਬਿਲਕੁਲ ਆਸਾਨ ਹੈ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।